ਅਸੂਲਾਂ ਦੀ ਜੰਗ ਲੜਦਿਆਂ ਨੂੰ ਕਈ ਵਾਰੀ ਘਾਟੇ ਵੀ ਝੱਲਣੇ ਪੈਂਦੇ ਐ। ਅੱਜ ਜੇ ਮਾੜੇ ਦਿਨ ਆਏ ਆ ਤਾਂ ਆਪਦੀ ਬਣੀ ਆਪ ਨਿਬੇੜਾਂਗੇ, ਕਿਸੇ ਦੱਲੇ ਦੇ ਪੈਰੀਂ ਨਹੀਂ ਪੈਂਦੇ। ਕੋਈ ਕਿਸੇ ਦੀ ਚੜ੍ਹਾਈ ਨਹੀਂ ਜਰਦਾ, ਕੋਈ ਕਿਸੇ ਦੀ ਕਮਾਈ ਨਹੀਂ ਜਰਦਾ। ਭਾਵੇਂ ਹੱਕ ਦੀ ਖਾ ਲਓ, ਭਾਵੇਂ ਖੋਹ ਕੇ ਖਾ ਲਓ, ਸੜਨ ਵਾਲਿਆਂ ਨੇ ਸੜਨਾ ਹੀ ਹੁੰਦਾ ਐ। ਸਾਲੇ ਲੋੜ ਵੇਲੇ ਤਾਂ ਪੈਰਾਂ 'ਚ ਬੈਠ ਕੇ ਬਾਈ ਬਾਈ ਕਰਦੇ ਆ, ਪਰ ਗਾਉਂ ਕੱਢ ਕੇ ਦੱਲਿਆਂ ਨੇ ਦੱਲਪੁਣਾ ਕਰਨਾ ਹੀ ਹੁੰਦਾ ਐ। ਮੈਂ ਤਾਂ ਇਹਨਾਂ ਗਧਿਆਂ ਦੀ ਸੋਚ ਵੇਖ ਕੇ ਹੈਰਾਨ ਐ। ਜਿਨ੍ਹਾਂ ਦੀ ਫਿਤਰਤ ਡੰਗਰ ਚਾਰਨ ਦੀ ਸੀ, ਉਹ ਅੱਜ ਕੱਲ੍ਹ ਬੰਦਿਆਂ ਨੂੰ ਚਾਰਦੇ ਐ। ਘਰੇ ਭੰਗ ਭੁੱਜਦੀ ਆ, ਭੜੋਲੇ 'ਚ ਆਟਾ ਨਹੀਂ, ਤੇ ਸਾਲੇ ਪਿੱਠ ਪਿੱਛੇ ਮੈਨੂੰ ਵੰਗਾਰਦੇ ਐ। ਰਿਸ਼ਤੇਦਾਰੀ ਜਿੰਨੀ ਮਰਜ਼ੀ ਨੇੜ ਦੀ ਹੋਵੇ, ਪਰ ਪੈਸੇ ਤੋਂ ਨੇੜੇ ਨਹੀਂ। ਮਤਲਬੀ ਲੋਕਾਂ ਨੇ ਪੈਸੇ ਨੂੰ ਰੱਬ ਬਣਾ ਤਾ। ਮਤਲਬੀ ਬੰਦਿਆਂ ਨੇ ਕਿਸੇ ਨਾਲ ਰਿਸ਼ਤੇਦਾਰੀ ਤਾਂ ਕੀ ਰੱਖਣੀ ਆ, ਫੋਨ 'ਚ ਨੰਬਰ ਵੀ ਉਹਦਾ ਰੱਖਦੇ ਆ ਜਿਹਦੇ ਤੱਕ ਮਤਲਬ ਹੋਵੇ। ਜਿਉਂਦਿਆਂ ਤੋਂ ਸੁੱਖ ਸਾਂਦ ਉਹਦੀ ਪੁੱਛਦੇ ਆ ਜਿਹਦੇ ਤੱਕ ਮਤਲਬ ਹੋਵੇ। ਜਿਹਦੇ ਤੱਕ ਪਤਾ ਹੋਵੇ ਕਿ ਇਹਦੇ ਤੱਕ ਸਾਨੂੰ ਲੋੜ ਪੈਣੀ ਨਹੀਂ ਤੇ ਜਾਂ ਇਹ ਸਾਡੀ ਲੋੜ ਪੂਰੀ ਨਹੀਂ ਕਰ ਸਕਦਾ, ਉਹਦੀ ਕੋਈ ਬਾਤ ਨਹੀਂ ਪੁੱਛਦਾ। ਕਰੀਬੀ ਰਿਸ਼ਤਿਆਂ 'ਚੋਂ ਮੁਹੱਬਤ ਤੇ ਮੋਹ ਖਤਮ ਹੋ ਚੁੱਕਿਆ। ਦੁਨੀਆਂਦਾਰੀ ਦਾ ਸਿਸਟਮ ਵੇਖ ਕੇ ਕਿਸੇ ਸ਼ਾਇਰ ਨੇ ਬੜੀਆਂ ਸੋਹਣੀਆਂ ਗੱਲਾਂ ਲਿਖੀਆਂ। ਮੈਨੂੰ ਦੱਸੀਂ ਰੱਬਾ ਮੇਰਿਆ, ਮੈਂ ਡੁੱਬਦਾ ਡੁੱਬਦਾ ਜਾਂ, ਮੈਂ ਉੱਥੇ ਢੂੰਡਾਂ ਪਿਆਰ ਨੂੰ ਜਿੱਥੇ ਪੁੱਤਰਾਂ ਖਾਣੀ ਮਾਂ। ਜਿੱਥੇ ਕੈਦੀ ਹੋਈਆਂ ਬੁਲਬੁਲਾਂ ਤੇ ਬਾਗੀਂ ਬੋਲਣ ਕਾਂ, ਮੈਨੂੰ ਫੁੱਲ ਪਏ ਲੀਰਾਂ ਜਾਪਦੇ, ਕੁਝ ਕਲੀਆਂ ਖਿਲੀਆਂ ਨਾ। ਇੱਥੇ ਰੋਂਦੀਆਂ ਫਿਰਨ ਜਵਾਨੀਆਂ ਤੇ ਪਿੱਟਦਾ ਰਹੇ ਨਿਆਂ, ਇੱਥੇ ਬੰਦੇ ਬੱਕਰੇ ਵੱਢਦੇ ਲੈ ਲੈ ਕੇ ਤੇਰਾ ਨਾਂ। ਮੈਨੂੰ ਉੱਥੇ ਚੀਕਾਂ ਸੁਣਦੀਆਂ ਜਿੱਥੇ ਹੁੰਦੀ ਸੀ ਚੁੱਪ ਚਾਂ। ਬੇਈਮਾਨ, ਠੱਗ ਤੇ ਚੁਗਲਖੋਰ ਬੰਦੇ ਕਦੇ ਚੜ੍ਹਦੀ ਕਲਾ 'ਚ ਨਹੀਂ ਹੋ ਸਕਦੇ, ਉਹ ਹਮੇਸ਼ਾ ਢਹਿੰਦੀ ਕਲਾ 'ਚ ਹੀ ਰਹਿੰਦੇ ਐ। ਚੜ੍ਹਦੀ ਕਲਾ ਦੇ ਰੁਤਬੇ ਸਤਿਗੁਰੂ ਬਖਸ਼ਦਾ ਐ ਤੇ ਬਖਸ਼ਦਾ ਵੀ ਉਹਨਾਂ ਨੂੰ ਆ ਜਿਨ੍ਹਾਂ ਦੀਆਂ ਨੀਤਾਂ ਸਾਫ਼ ਐ। ਮੇਰੇ ਬਾਰੇ ਬਥੇਰੀਆਂ ਕਤੀੜਾਂ ਭੌਂਕੀ ਤਾਂ ਜਾਂਦੀਆਂ, ਪਰ ਇਹ ਤਾਂ ਸਤਿਗੁਰੂ ਜਾਣਦਾ ਨਾ ਸੱਚਾਈ ਕੀ ਐ, ਇਨਸਾਫ਼ ਤਾਂ ਉਹਨੇ ਕਰਨਾ ਐ।
ਮੈਂ ਨਾਮ ਜਪੀ ਜਾਵਾਂ ਤੇ ਗਰਾਫ ਜਾਂਦਾ ਚੜ੍ਹਦਾ।
ਸਬਰ ਦਾ ਫਲ ਮਿੱਠਾ ਉਦੋਂ ਹੁੰਦਾ ਸੀ ਜਦੋਂ ਲੋਕਾਂ ਦੀਆਂ ਜ਼ਬਾਨਾਂ ਸੱਚੀਆਂ ਤੇ ਪੱਕੀਆਂ ਸੀ। ਹੁਣ ਲੋਕਾਂ ਦੀਆਂ ਜ਼ਬਾਨਾਂ ਕੱਚੀਆਂ ਤੇ ਮਿੱਠੀਆਂ ਐ। ਮਿੱਠੀਆਂ ਜ਼ਬਾਨਾਂ ਆਲੇ ਕਿਸੇ ਦੇ ਹੱਕ ਦਾ ਸਬਰ ਦਾ ਫਲ ਪੱਕਣ ਨਹੀਂ ਦਿੰਦੇ, ਕੱਚਾ ਹੀ ਖਾ ਜਾਂਦੇ ਐ। ਸਬਰ ਉੱਥੇ ਰੱਖੋ ਜਿੱਥੇ ਸਬਰ ਦਾ ਫਲ ਪਰਮਾਤਮਾ ਤੋਂ ਲੈਣਾ ਹੋਵੇ, ਜਿੱਥੇ ਹੱਕ ਦੀ ਗੱਲ ਹੋਵੇ, ਉੱਥੇ ਧੌਣ ਤੇ ਗੋਡਾ ਰੱਖ ਕੇ ਹੀ ਕੰਮ ਚੱਲਦਾ ਐ। ਆਪਦਾ ਹੱਕ ਜਿੰਨਾ ਛੇਤੀ ਲਿਆ ਜਾਵੇ, ਓਨਾ ਹੀ ਚੰਗਾ ਹੁੰਦਾ ਤੇ ਹੱਕ ਕਦੇ ਮੰਗਿਆਂ ਜਾਂ ਉਡੀਕਿਆਂ ਨਹੀਂ ਮਿਲਦਾ, ਉਹ ਟੰਬੇ ਜਾਂ ਡੰਡੇ ਨਾਲ ਲੈਣਾ ਪੈਂਦਾ ਐ। ਜਿਹਦਾ ਮਾੜਾ ਕਰ ਦਈਏ, ਉਹਦੇ ਨਾਲ ਵੈਰ ਤਾਂ ਪੈਣਾ ਹੀ ਹੁੰਦਾ ਐ, ਪਰ ਇੱਥੇ ਤਾਂ ਜਿਹਦਾ ਭਲਾ ਕਰ ਦਈਏ, ਉਹ ਵੀ ਬਦਨਾਮ ਹੀ ਕਰਦਾ ਐ। ਸਾਡਾ ਤਾਂ ਸਾਲਾ ਨਮਕ ਹੀ ਪਤਾ ਨਹੀਂ ਕਿਹੋ ਜਿਹਾ ਐ, ਜਿਹੜਾ ਖਾਂਦਾ ਐ, ਹਰਾਮ ਹੀ ਕਰਦਾ। ਜਦੋਂ ਚਿਹਰੇ ਪਰਖਣ ਦੀ ਅਕਲ ਨਹੀਂ ਸੀ, ਉਦੋਂ ਰਿਸ਼ਤੇ ਟੁੱਟਣ ਤੋਂ ਬੜਾ ਡਰ ਲੱਗਦਾ ਸੀ। ਉਦੋਂ ਐਂ ਲੱਗਦਾ ਸੀ ਫਲਾਨਾ ਨਾ ਰੁੱਸ ਜੇ, ਢਮਕਾਨਾ ਨਾ ਰੁੱਸ ਜੇ, ਮਿੰਨਤਾਂ ਕਰ ਕਰ ਕੇ ਰਿਸ਼ਤੇ ਕਾਇਮ ਰੱਖੇ ਆ। ਪਰ ਜਦੋਂ ਲੋਕਾਂ ਦੇ ਕਿਰਦਾਰਾਂ ਦਾ ਪਤਾ ਲੱਗਿਆ, ਲੋਕਾਂ ਦੀ ਅਸਲੀਅਤ ਦਾ ਪਤਾ ਲੱਗਿਆ, ਲੋਕਾਂ ਦੀ ਮਾਨਸਿਕਤਾ ਦਾ ਪਤਾ ਲੱਗਿਆ, ਉਦੋਂ ਦੀ ਪਰਵਾਹ ਕਰਨੀ ਛੱਡਤੀ। ਹੁਣ ਜਿਵੇਂ ਅਗਲਾ ਚੱਲਦਾ ਉਵੇਂ ਚੱਲੀਦਾ, ਜਿਹੜਾ ਆਉਂਦਾ ਆਵੇ, ਜਿਹੜਾ ਜਾਂਦਾ ਜਾਵੇ, ਕਦੇ ਪਰਵਾਹ ਨਹੀਂ ਕੀਤੀ।
ਨੇ ਜਾਣਾ ਬੇਸ਼ੱਕ ਜਾਵੇ।
ਲਾਲਚੀ ਬੰਦੇ ਵਾਸਤੇ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਦੀ ਅਹਿਮੀਅਤ ਓਨੀ ਕੁ ਹੁੰਦੀ ਹੈ, ਜਿੰਨੀ ਕੁ ਵੋਟਾਂ ਤੋਂ ਪਿੱਛੋਂ ਲੀਡਰਾਂ ਵਾਸਤੇ ਆਪਦੇ ਚਮਚਿਆਂ ਦੀ ਅਹਿਮੀਅਤ ਹੁੰਦੀ ਹੈ। ਲਾਲਚੀ ਬੰਦਾ ਮਤਲਬ ਕੱਢ ਕੇ ਰਿਸ਼ਤੇਦਾਰਾਂ ਨੂੰ ਤੇ ਸੱਜਣ ਮਿੱਤਰਾਂ ਨੂੰ ਕੁਝ ਨਹੀਂ ਲਈ ਬੈਠਾ, ਉਹਨਾਂ ਦੀ ਪਰਵਾਹ ਨਹੀਂ ਕਰਦਾ, ਤੇ ਵੋਟਾਂ ਲੈ ਕੇ ਲੀਡਰ ਆਪਦੇ ਚਮਚਿਆਂ ਦੀ ਪਰਵਾਹ ਨਹੀਂ ਕਰਦਾ। ਇਸ ਕਰਕੇ ਆਪਦਾ ਹਿਸਾਬ ਕਿਤਾਬ ਪਹਿਲਾਂ ਹੀ ਉਹੋ ਜਿਹਾ ਰੱਖਿਆ ਕਰੋ, ਭੱਤਾ ਭੁਨਾ ਕੇ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ।